ਇਸ ਵੇਲੇ ਦੀ ਵੱਡੀ ਖਬਰ ਗੁਰਦਾਸਪੁਰ ਤੋਂ ਸਾਹਮਣੇ ਆ ਰਹੀ ਹੈ। ਗੁਰਦਾਸਪੁਰ ਦੇ ਪਿੰਡ ਅ, ਰਾਜਪੁਰਾ ਦੇ ਵਿੱਚ ਇੱਕ ਨਿੱਜੀ ਸਕੂਲ ਦੀ ਬੱਸ ਪਲਟਣ ਦਾ ਮਾਮਲਾ ਸਾਹਮਣੇ ਆਇਆ ਹੈ, ਪਰ ਇਸ ਮੌਕੇ ਵੱਡਾ ਹਾਦਸਾ ਹੋਣੋਂ ਬਚ ਗਿਆ।
ਕਿ ਜਦੋਂ ਜਿੱਦਾਂ ਹੀ ਮੈਨੂੰ ਫੋਨ ਆਇਆ ਤਾਂ ਮੈਂ ਅਹ, ਇੱਥੇ ਪੁੱਜਾ ਕਿ ਬੱਚਿਆਂ ਨੂੰ ਬਿਲਕੁਲ ਬਾਹਰ ਆ ਗਏ ਸੀ, ਬੱਚੇ ਕੱਢ ਲਏ ਦੇ ਲੋਕਲ ਆਦਮੀਆਂ ਨੇ, ਬੱਚੇ ਗੱਡੀ ਚੋਂ ਬਾਹਰ ਕੱਢ ਲਏ ਸੀ।
ਦੱਸਿਆ ਜਾ ਰਿਹਾ ਹੈ ਕਿ ਸਕੂਲ ਦੀ ਬੱਸ ਨੂੰ ਕੋਈ ਹੋਰ ਨਹੀਂ ਸਗੋਂ ਬੱਸ ਦਾ ਕੰਡਕਟਰ ਚਲਾ ਰਿਹਾ ਸੀ ਤੇ ਡਰਾਈਵਰ ਕੰਡਕਟਰ ਦੇ ਨਾਲ ਬੈਠਾ। ਜਿਸ ਮੌਕੇ ਮਾਪਿਆਂ ਦੇ ਵੱਲੋਂ ਵੱਡੇ ਪੱਧਰ ਤੇ ਰੋਸ ਅ, ਜ਼ਾਹਰ ਕੀਤਾ ਗਿਆ ਹੈ।
ਔਰ ਅਸੀਂ ਉਹਨੂੰ ਪਹਿਲਾਂ ਵੀ ਡਰਾਈਵਰ ਨੂੰ ਕਿਹਾ ਵੀ ਤੂੰ ਰਫਲੀ, ਸਾਨੂੰ ਅੱਗੋਂ ਪਲੇਟਾਂ ਮਿਲਦੀ, ਇਹ ਬੱਸ ਬੜੀ ਰਫ ਚਲਾਉਂਦਾ ਹੈ। ਅਸੀਂ ਇਹਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਇਹਨੂੰ ਮਤਲਬ ਆਗਾਹ ਕਰ ਚੁੱਕੇ ਸੀ ਵੀ ਯਾਰ ਤੂੰ ਬੱਸ ਦੇ ਬੱਚੇ ਦੇ ਹਿਸਾਬ ਨਾਲ ਚਲਾਇਆ ਕਰ, ਆਰਾ- ਆਰਾਮ ਨਾਲ ਚਲਾਇਆ ਕਰ।
ਰਜਿੰਦਰ ਕੁਮਾਰ ਜੀ।
ਕੀ ਗੱਲਬਾਤ ਹੋਈ ਇੱਥੇ?
ਭਾਜੀ, ਉੱਥੇ ਪਾਣੀ ਲਾਣਦੇ ਆਪਾਂ ਤੇ ਆਂਟੀ ਨੇ ਬਾਜ ਮਾਰੀ ਉੱਥੇ ਸਰਦਾਰਾਂ ਨੇ ਤੇ ਦੌੜੇ, ਡਰ ਪੈ ਗਿਆ ਵੀ ਬੱਚੇ ਸਾਡੇ ਸੀ ਤੇ ਬਹੁਤ ਪਿੰਡ ਵਾਲਿਆਂ ਨੂੰ ਬਾਜ ਮਾਰੀ, ਸਾਰੇ ਦੌੜੇ, ਜਨਾਨੀਆਂ ਬੱਚੇ ਸਾਰੇ, ਤੇ ਭਾਜੀ ਡਰ ਪੈ ਗਿਆ ਦਿਲ 'ਚ ਵੀ ਬੱਚਿਆਂ ਨੂੰ ਕੀ ਹੋ ਗਿਆ।
ਤੇ ਕੌਣ ਚਲਾ ਰਿਹਾ ਇਹ ਬੱਸ ਨੂੰ ਜੀ?
ਬੱਸ 'ਚ ਭਾਜੀ ਡਰਾਈਵਰ ਹੀ, ਕਹਿੰਦੇ ਕੁੱਤਾ ਅੱਗੇ ਆਇਆ ਔਰ ਕਨੈਕਟਰ ਹੀ ਭਾਜੀ ਚਲਾਉਣ ਦਾ।
ਠੀਕ। ਅੱਛਾ, ਕਿਹੜੇ ਅ, ਸਕੂਲ ਦੀ ਬੱਸ ਹੈ ਇਹ?
ਇਹ ਸੈਂਟ ਮੈਰੀ।
ਅੱਛਾ, ਕਿੰਨੀ ਦੇਰ ਹੋ ਗਿਆ ਤੁਹਾਨੂੰ ਬੱਸ ਚਲਾਉਂਦੇ?
ਮੈਨੂੰ ਹੋ ਗਏ ਚਾਰ ਪੰਜ ਸਾਲ ਜੀ।
ਅੱਛਾ, ਅੱਜ ਕੀ ਗੱਲਬਾਤ ਹੋਈ ਆ?
ਅੱਜ ਕੱਲ੍ਹ ਉਹੀ ਕਨੈਕਟਰ ਗੱਡੀ ਚਲਾਉਂਦਾ ਪਿਆ ਸੀ, ਉਹ ਕੋ ਬ੍ਰੇਕ ਮਾਰੀ, ਉਹ ਕੋ ਬੱਸ ਸੰਭਲੋਈ ਨਹੀਂ।
ਅੱਛਾ, ਡਰਾਈਵਰ ਤੁਸੀਂ ਹੋ ਬੱਸ ਦੇ?
ਹਾਂਜੀ।
ਤੇ ਉਹ ਬੱਚਿਆਂ ਦਾ ਕੋਈ ਨੁਕਸਾਨ ਵਗੈਰਾ?
ਨਹੀਂ ਨਹੀਂ, ਕੋਈ ਵੀ ਨੁਕਸਾਨ ਨਹੀਂ ਹੋਇਆ, ਬੱਚੇ ਠੀਕ ਠਾਕ ਨੇ ਸਾਰੇ।
ਅੱਛਾ, ਅ, ਉਹਨਾਂ ਕੋਲ ਲਾਇਸੈਂਸ ਹੈਗਾ ਜਿਹੜਾ ਤੁਹਾਡਾ ਕੰਡਕਟਰ ਸੀਗਾ?
ਲਾਇਸੈਂਸ ਉਹਨਾਂ ਕੋਲ ਮੋਟਰਸਾਈਕਲ ਦਾ ਹੈਗਾ, ਗੱਡੀ ਦਾ ਨਹੀਂ ਹੈਗਾ।
ਗੱਡੀ ਦਾ ਨਹੀਂ ਹੈਗਾ। ਤੇ ਅ, ਆਪਣੇ ਸਕੂਲ ਤੋਂ ਹੀ ਫੋਨ ਕੀਤਾ, ਕੋਈ ਆਇਆ ਸਕੂਲ ਵੱਲੋਂ?
ਹਾਂਜੀ ਹਾਂਜੀ।
ਆਏ ਦੇ?
ਹਾਂਜੀ।
ਠੀਕ।
ਮੇਰਾ ਨਾਮ ਪ੍ਰਮੋਦ ਕੁਮਾਰ ਸੈਣੀ।
ਤੇ ਸਰ, ਕੀ ਗੱਲਬਾਤ ਹੋਈ ਆ ਇੱਥੇ?
ਬੱਚੇ ਜਾਂਦੇ ਆ ਸਕੂਲ 'ਚ ਇਹਨਾਂ ਨਾਲ, ਸਵੇਰੇ ਵੀ ਗਏ ਆ। ਔਰ ਅਸੀਂ ਉਹਨੂੰ ਪਹਿਲਾਂ ਵੀ ਡਰਾਈਵਰ ਨੂੰ ਕਿਹਾ ਵੀ ਤੂੰ ਰਫਲੀ, ਸਾਨੂੰ ਅੱਗੋਂ ਪਲੇਟਾਂ ਮਿਲਦੀ, ਇਹ ਬੱਸ ਬੜੀ ਰਫ ਚਲਾਉਂਦਾ ਹੈ। ਅਸੀਂ ਇਹਨੂੰ ਪਹਿਲਾਂ ਵੀ ਦੋ ਤਿੰਨ ਵਾਰੀ ਇਹਨੂੰ ਮਤਲਬ ਆਗਾਹ ਕਰ ਚੁੱਕੇ ਸੀ ਵੀ ਯਾਰ ਤੂੰ ਬੱਸ ਦੇ ਬੱਚੇ ਦੇ ਹਿਸਾਬ ਨਾਲ ਚਲਾਇਆ ਕਰ, ਆਰਾ- ਆਰਾਮ ਨਾਲ ਚਲਾਇਆ ਕਰ, ਲੇਕਿਨ ਇਹਨੇ ਮਤਲਬ ਸਾਡੀ ਗੱਲ ਨੂੰ ਸੁਣਿਆ ਅਣਸੁਣਿਆ ਕੀਤਾ ਹਮੇਸ਼ਾ ਹੀ।
ਤੁਸੀਂ ਸਕੂਲ ਪ੍ਰਸ਼ਾਸਨ ਨੂੰ ਨਹੀਂ ਇਹਨਾਂ ਬਾਰੇ ਦੱਸਿਆ?
ਪ੍ਰਸ਼ਾਸਨ ਨੂੰ ਤਾਂ ਅਸੀਂ ਹੁਣ ਅੱਜ ਇਨਫਾਰਮ ਕੀਤਾ ਵੀ ਇਹ ਦੇਖੋ ਤੁਹਾਡੀ ਕਰਤੂਤ। ਹੁਣ ਅੱਜ ਵੀ ਮਤਲਬ ਕਹਿੰਦਾ ਕਿ ਨਾੜੀ ਪੰਦਰਾਂ ਸੋਲਾਂ ਸਾਲ ਦਾ ਬੱਚਾ, ਉਹਨੂੰ ਬੱਸ ਚਲਾਉਣ ਦਿੱਤੀ ਇਹਨੇ, ਡ- ਉਹਨੂੰ ਜਾਚ ਸਿਖਾ ਰਿਹਾ ਬੱਚਿਆਂ ਨੂੰ ਵਿੱਚ ਬਿਠਾ ਕੇ। ਸਾਨੂੰ ਤਾਂ ਇਨਫੋਰਮੇਸ਼ਨ ਮਿਲੀ ਹੈ ਵੀ ਲਓ ਜੀ ਆਓ ਬੱਸ ਪਲਟ ਗਈ ਹੈ ਤੁਹਾਡੇ ਬੱਚੇ। ਅਸੀਂ ਆਏ ਆ ਕਿ ਬੱਚੇ ਘਬਰਾਏ ਦੇ ਸੀ, ਲਾ ਇੱਥੇ ਚੀਕੋ ਝਾੜਾ ਬੱਚਿਆਂ ਦਾ ਪੈਦਾ ਸੀ ਵੀ ਚਲੋ ਬੱਚੇ ਵੀ ਬ- ਰਲ ਕੇ ਆਲੇ ਦੁਆਲੇ ਲੋਕਾਂ ਪਿੰਡ ਵਾਲੇ ਬੱਚੇ ਬਾਹਰ ਕੱਢ ਲਏ ਸੀ।
ਪੁਲਿਸ ਪ੍ਰਸ਼ਾਸਨ ਦੇ ਧਿਆਨ 'ਚ ਤੁਸੀਂ ਗੱਲ ਲਿਆਂਦੀ ਹੈ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਕਿਉਂ ਹਰ ਬੰਦੇ ਦਾ ਆਪਣਾ ਇੱਕ ਇੱਕ ਬੱਚਾ ਹੈਗਾ ਆ ਤੇ ਇਸ ਤਰ੍ਹਾਂ ਮਤਲਬ ਕਿ ਅਹ, ਕਰਨਗੇ ਤੇ ਫਿਰ ਤਾਂ ਬੜੀ ਮਾੜੀ ਗੱਲ ਹੈ।
ਹੋਰ ਕੋਈ ਕਿਸੇ ਦੇ
ਇਹ ਜੀ ਗੋਤਰਾ ਨਾੜੀ ਸਕੂਲ ਦੀ ਸੀਗੇ, ਬੱਚੇ ਦੇ ਲੈ ਕੇ ਜਾ ਰਹੀ ਬੱਸ ਤੇ ਉਹ ਦੱਸਣ ਡਿਆ ਡਰਾਈਵਰ ਜਿਹੜਾ ਵੀ ਅਚਾਨਕ ਬ੍ਰੇਕ ਦੀ ਵੱਜੀ ਤੋਂ ਠਾਂ ਉਤਰ ਗਈ।
ਜੀ।
ਸੜਕ ਤੇ ਪੂਰੀ ਬਲੋਕ ਉਹ ਨਹੀਂ ਕੀ ਹੈ ਜਿੰਨੀ ਕਿ ਰੋਡ ਤੇ ਚੱਲਣ ਜੋਗੀ ਆ, ਸਾਈਡਾਂ ਜਗ੍ਹਾ ਜਗ੍ਹਾ ਨਹੀਂ ਗੀ।
ਜੀ। ਸਰ, ਪਿੰਡ ਵਾਲਿਆਂ ਵੱਲੋਂ ਦੱਸਿਆ ਜਾ ਰਿਹਾ ਕਿ ਡਰਾਈਵਰ ਜਿਹੜਾ ਹੈ ਪਿਛਲੇ ਤਿੰਨ ਚਾਰ ਦਿਨਾਂ ਤੋਂ ਪਿੱਛੇ ਬੈਠ ਕੇ ਔਰ ਕੰਡਕਟਰ ਨੂੰ ਬੱਸ ਦੇ ਕੇ ਤੇ ਕੰਡਕਟਰ ਬੱਸ ਲੈ ਕੇ ਜਾਂਦਾ ਰਿਹਾ।
ਹਾਂਜੀ, ਸੁਣਿਆ ਤਾਂ ਮੈਂ ਵੀ ਇਹੋ ਹੈਗਾ ਕਿ ਵੀ ਕੰਡਕਟਰ ਚਲਾ ਰਿਹਾ ਸੀਗਾ।
ਜੀ।
ਕਰ ਲੈਂਦੇ ਵੈਰੀਫਾਈ ਅਸੀਂ, ਜੋ ਵੀ ਹੋਊ ਫਿਰ ਵੇਖਾਂਗੇ ਅਸੀਂ।
ਸਰ, ਕਿਆ ਦੱਸਿਆ ਜਾ ਰਿਹਾ ਕਿ ਜਿਹੜਾ ਕੰਡਕਟਰ ਹੈ ਉਹਦੀ ਉਮਰ ਵੀ ਹਲੇ ਔਰ ਨਾਬਾਲਿਗ ਹੈ, ਹਲੇ ਪੰਦਰਾਂ ਸੋਲਾਂ ਸਾਲ ਉਹਦਾ ਲਾਇਸੈਂਸ ਵੀ ਨਹੀਂ ਹੋਣਾ, ਪੰਦਰਾਂ ਸੋਲਾਂ ਸਾਲ ਦੀ ਉਮਰ ਹੈ।
ਉਹ ਮੇਰੇ ਨੇ ਮਿਲਣੇ ਇੱਥੇ ਹੈ ਤਾਂ ਨਹੀਂਗਾ ਇਸ ਵੇਲੇ ਪ੍ਰੈਜ਼ੈਂਟ।
ਜੀ।
ਜਦੋਂ ਮਿਲੇਗਾ ਫਿਰ ਵੇਖ ਲੈਂਦੇ ਹਾਂ ਵੀ ਕੀ ਹੈ ਕੋਲ ਲਾਇਸੈਂਸ ਵੀ ਜਾਂ ਉਮਰ ਦੀ ਕਿੰਨੀ ਆ।
ਜੀ, ਤੇ ਕੀ ਕਾਰਵਾਈ ਕੀਤੀ ਜਾਏਗੀ ਤੁਹਾਡੇ ਵੱਲੋਂ?
ਹਾਂਜੀ। ਜੋ ਬਣਦੀ ਉਹ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਜੀ, ਸਕੂਲ ਪ੍ਰਸ਼ਾਸਨ ਲਈ ਕੀ ਸਰ ਤੁਹਾਡੇ ਵੱਲੋਂ?
ਸਕੂਲ ਪ੍ਰਸ਼ਾਸਨ ਨੂੰ ਤੇ ਫਿਰ ਇਹੋ ਹੀ ਆ ਨਾ ਵੀ ਉਹ ਆਪਣੇ ਡਰਾਈਵਰਾਂ ਨੂੰ ਹਦਾਇਤ ਕਰਨ ਉਹ ਵੀ ਕਿਸੇ ਦੂਜੇ ਬੰਦੇ ਨੂੰ ਬੱਸ ਨਾ ਫੜਾਉਣ, ਆਪ ਡਰਾਈਵਰੀ ਕਰਨ ਉਹ ਤੇ ਬੱਚਿਆਂ ਦੀ ਵੀ ਹਿਫਾਜ਼ਤ ਰੱਖਣ ਪੂਰੀ।
S M Z Punjab ਦੇ ਲਈ ਗੁਰਦਾਸਪੁਰ ਤੋਂ ਬਬਲੂ ਦੀ ਰਿਪੋਰਟ।
विश्व प्रसिद्ध नंबर वन, सत्ताईस वर्षों का विशाल अनुभव, मुटकरनी वशीकरण स्पेशलिस्ट मियां समीर बंगाली जी। हम कहते नहीं, करके दिखाते हैं। हस्तरेखा, जन्म पत्री, फोटो दिखाकर शत प्रतिशत समाधान, गारंटी लिखकर। शादी में रुकावट, विदेश यात्रा, वीजा में देरी, लव मैरिज, प्यार में धोखा, व्यापार में घाटा, प्रेमी प्रेमिका, लक्ष्मी बंधन, तलाक, सौतन व दुश्मन से छुटकारा। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी मन चाहा वशीकरण कराएं। भटके चाहे जिधर, काम होगा इधर। मियां समीर जी बंगाली, mobile number nine eight seven two five double four one double four, nine eight one four one double one two one three. Phone करते ही जिंदगी सवारे। पता फुलावाल गेट नजदीक पेट्रोल पंप, पखवाल रोड, लुधियाना।